ਤੇ ਪੁਲਿਸ ਵੱਲੋਂ ਗੱਡੀ ਥਾਣੇ ਦੇ ਵਿੱਚ ਲਿਆਂਦੀ ਗਈ ਹੈ।
ਉਹ ਨਿਕਲਿਆ
ਦੇਖ ਸਕਦੇ ਹੋ ਤੁਸੀਂ ਕਿੱਡੀ ਜ਼ਬਰਦਸਤ ਟੱਕਰ ਸੀਗੀ ਤੇ ਕਹਿਣ ਦੇ ਮੁਤਾਬਿਕ ਕਿਸੇ ਦੇ ਜਾਨੀ ਨੁਕਸਾਨ ਨਹੀਂ ਹੋਇਆ, ਪਰ ਸੱਟਾਂ ਫੇਟਾਂ ਜ਼ਰੂਰ ਵੱਜੀਆਂ। ਤੁਸੀਂ ਦੇਖ ਸਕਦੇ ਹੋ ਜਿੰਨੀ ਕੁ ਸਪੀਡ 'ਚ ਗੱਡੀ ਵੱਜੀ ਹੋਣੀ ਹੈ, ਕਿਸ ਤਰ੍ਹਾਂ ਏਅਰ ਬੈਗ ਤੱਕ ਖੁੱਲੇ ਹੋਏ ਨੇ ਗੱਡੀ ਦੇ। ਜੀ ਦੇਖ ਸਕਦੇ ਹੋ ਤੁਸੀਂ ਤਾਜਪੁਰ ਰੋਡ ਤੇ ਇਸ ਟਾਈਮ ਮੌਜੂਦ ਹਾਂ। ਲੋਕਾਂ ਦੇ ਕਹਿਣ ਦੇ ਮੁਤਾਬਿਕ ਰਾਤੀ 1 ਤੋਂ 1:30 ਵਜੇ ਦੇ ਵਿੱਚ ਇਹ ਗੱਡੀ ਵੱਜਦੀ ਹੈ ਸਾਹਮਣੇ ਠੇਕੇ ਦੀ ਕੰਧ ਦੇ ਵਿੱਚ, ਜੋ ਕਿ ਕੰਧ ਨੂੰ ਪਾੜ ਦਿੰਦੀ ਹੈ। ਮੇਨ ਤਾਜਪੁਰ ਰੋਡ ਦੀਆਂ ਤਸਵੀਰਾਂ ਦਿਖਾ ਰਹੇ ਤੁਹਾਨੂੰ। ਤੇ ਮੌਕੇ ਤੇ ਪੁਲਿਸ ਅਧਿਕਾਰੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਹਾਨੂੰ ਕਦੋਂ ਇਤਲਾਹ ਮਿਲੀ ਗੱਡੀ ਆ ਵੱਜੀ ਇਹਦੀ? ਥੋੜਾ ਜਿਹਾ ਬੋਲ ਦਿਓ।
और ना भी रात में 1:30 बजे रात को हुई है, कोई नहीं था यहाँ पर।
ਅੱਛਾ, ਕੋਈ ਵੀ ਨਹੀਂ ਸੀਗਾ ਜੀ?
ना ना, रात 1:30 बजे हुई।
ਅੱਛਾ, ਪਤਾ ਲੱਗਾ ਕਿੱਥੋਂ ਦੇ ਬੰਦੇ ਨੇ ਜਿਨ੍ਹਾਂ ਦੀ ਗੱਡੀ ਵੱਜੀ ਹੈ ਜੀ? ਹਾਂਜੀ, ਪਤਾ ਨਹੀਂ ਲੱਗਿਆ ਜੀ।
पता नहीं लगा।
ਇਹ ਮਤਲਬ ਕਿ ਟੋਚਨ ਤੁਸੀਂ ਮੰਗਾਈ ਹੈ ਜੀ ਗੱਡੀ? ਅੱਛਾ, ਗੱਡੀ ਦੀ ਸਪੀਡ ਐਡੀ ਤੇਜ਼ ਸੀਗੀ, ਦੇਖ ਸਕਦੇ ਹੋ ਤੁਸੀਂ। ਇੱਕ ਆਹ ਠੇਕਾ ਜੀ, ਠੇਕੇ ਦੀ ਦੀਵਾਰ ਨੂੰ ਪਾੜ ਕੇ ਸਿੱਧੀ ਵਿੱਚ ਜਾ ਵੱਜੀ ਗੱਡੀ ਜੀ। ਗੱਡੀ ਕਿੱਥੋਂ ਦੀ ਹੈ ਜੀ?
ਇਹ ਬਹਾਦਰ ਕਹਿੰਦੇ ਬਹਾਦਰ ਕੇ ਬਹਾਦਰ।
ਅੱਛਾ, ਤੇ ਕਿਸੇ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਨੁਕਸਾਨ ਸਾਨੂੰ ਤਾਂ ਪਤਾ ਹੀ ਨਹੀਂ, ਜਦੋਂ ਅਸੀਂ ਮੌਕੇ ਤੇ ਆਏ, ਉਹ ਲੇਡੀ ਸੀ ਨਾਲ, ਕਹਿੰਦੇ ਪਰਿਵਾਰ ਉਹ ਲੈ ਕੇ ਚਲੇ ਗਏ ਸੀ।
ਅੱਛਾ ਜੀ, ਤੇ ਪਤਾ ਲੱਗਿਆ ਸੱਟਾਂ ਫੇਟਾਂ ਲੱਗੀਆਂ ਜਾਂ ਕਿਸ?
ਨਹੀਂ, ਹਲੇ ਕੁਛ ਨਹੀਂ, ਹਲੇ ਕੁਛ ਪਤਾ ਹੀ ਨਹੀਂ ਕਿੱਥੇ, ਸਾਨੂੰ ਇਹ ਵੀ ਨਹੀਂ ਦੱਸਿਆ ਉਹਨਾਂ ਨੇ।
ਅੱਛਾ, ਕੀ ਡਰਿੰਕ ਵਗੈਰਾ ਕੀਤੀ ਸੀ ਬੰਦੇ ਨੇ ਕੀ?
ਹਾਂ ਹਾਂ, ਪਹਿਲੇ ਵਿਆਹ ਤੋਂ ਆਏ ਸੀਗੇ, ਵਿਆਹ ਦੇ ਫੰਕਸ਼ਨ ਤੋਂ ਆਏ ਸੀਗੇ, ਤਾਂ ਹੀ ਇੰਨੀ ਸਪੀਡ ਨਾਲ ਲਿਆ ਕੇ ਇੱਧਰੋਂ ਆਏ ਆ ਵਰਧਮਾਨ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਤੇ ਦੇਖ ਸਕਦੇ ਹੋ ਤੁਸੀਂ ਮੌਕੇ ਤੇ ਪੁਲਿਸ ਅਧਿਕਾਰੀ ਵੀ ਮੌਜੂਦ ਨੇ, ਟੋਚਨ ਪਾ ਕੇ ਗੱਡੀ ਲੈ ਕੇ ਜਾ ਰਹੇ ਨੇ ਜੀ। ਤੇ ਟੱਕਰ ਐਡੀ ਜ਼ਬਰਦਸਤ ਹੋਈ ਹੈ ਜੀ ਗੱਡੀ ਦੀ। ਕਹਿੰਦੇ ਆ ਵਿਆਹ ਤੋਂ ਆ ਰਿਹਾ ਸੀ ਪਰਿਵਾਰ ਤੇ ਡਰਿੰਕ ਵਗੈਰਾ ਵੀ ਕੀਤੀ ਸੀਗੀ। ਮੌਕੇ ਦੀਆਂ ਤਸਵੀਰਾਂ ਦਿਖਾ ਰਹੇ ਤੁਹਾਨੂੰ ਤਾਜਪੁਰ ਰੋਡ ਤੋਂ।